ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਜੀਆਂ ਦਾ ਰੂਪ ਮਹਾਰਾਜ ਜੀਆਂ ਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਹੈ, ਬਣਾਇਆ ਹੈ। ਫਿਰ ਇਹਦੇ ਵਿੱਚ ਜੀਵ ਪੈਦਾ ਕੀਤੇ ਹਨ। ਫਿਰ ਖਾਲਸਾ ਜੀ ਉਹਨਾਂ ਜੀਵਾਂ ਦੇ ਵਿੱਚ ਜਿਹੜਾ ਸਰਦਾਰ ਬਣਾਇਆ ਹੈ, ਮਨੁੱਖਾ ਦੇਹੀ ਨੂੰ ਬਣਾਇਆ ਹੈ। ਸਾਰਿਆਂ ਜੀਵਾਂ ਦੇ ਵਿੱਚੋਂ, ਸਾਰੀਆਂ ਜੂਨਾਂ ਦੇ ਵਿੱਚੋਂ ਜਿਹੜੀ ਖਾਲਸਾ ਜੀ ਉਹ ਮਨੁੱਖਾ ਦੇਹੀ ਦੀ ਸਰਦਾਰੀ ਹੈ। ਪਰ ਅਫਸੋਸ ਵਾਲੀ ਗੱਲ ਹੈ ਕਿ ਸਾਰਿਆਂ ਤੋਂ ਮੂਰਖ ਉਹੀ ਜੂਨ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਟੇਢੀਆਂ ਜੂਨਾਂ ਵਿੱਚੋਂ ਕੱਢ ਕੇ ਖਾਲਸਾ ਜੀ ਕਿਰਪਾ ਕਰਕੇ ਦੀਨ ਦਿਆਲ ਸਤਿਗੁਰਾਂ ਨੇ ਮਨੁੱਖਾ ਦੇਹੀ ਬਖਸ਼ੀ। ਤੇ ਖਾਲਸਾ ਜੀ ਮਨੁੱਖਾ ਦੇਹੀ ਵਿੱਚ ਆ ਕੇ ਵੀ ਅਸੀਂ ਉਹਨਾਂ ਪਸ਼ੂਆਂ ਵਾਲੇ ਹੀ ਜਿਹੜੇ ਕਰਮ ਕਰ ਰਹੇ ਹਾਂ, ਪੰਛੀਆਂ ਵਾਲੇ, ਮੂਰਖਾਂ ਵਾਲੇ। ਸੋ ਇਸੇ ਪ੍ਰਕਾਰ ਕੁੱਤਾ ਬਿਰਤੀ ਖਾਲਸਾ ਜੀ ਰੱਖੀ ਹੋਈ ਹੈ। ਲਾਲਚ ਅੰਦਰ ਵਸਾਇਆ ਹੋਇਆ, ਇੱਕ ਵੀ ਗੁਣ ਜਿਹੜਾ ਪ੍ਰਗਟ ਹਿਰਦੇ ਵਿੱਚ ਨਹੀਂ ਕੀਤਾ, ਨਾ ਉਸ ਭਲੀ ਪੂਰਨ ਪਰਮੇਸ਼ਰ ਨੂੰ ਮੰਨਿਆ। ਚਲੋ ਬਾਕੀ ਜੂਨਾਂ ਤੇ ਖਾਲਸਾ ਜੀ ਉਹਨਾਂ ਨੂੰ ਸਤਿਗੁਰਾਂ ਨੇ ਸੋਝੀ ਨਹੀਂ ਬਖਸ਼ੀ, ਪਰ ਮਨੁੱਖ ਨੂੰ ਜਿਹੜੀ ਸੋਝੀ ਬਖਸ਼ੀ ਹੈ ਖਾਲਸਾ ਜੀ ਆਪਣੀ ਸੋਝੀ ਦੇ ਵਿੱਚ ਹੀ ਇਹ ਗੱਲ ਕਹਿਣ ਲੱਗ ਪਿਆ ਕਿ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਰੱਬ ਨਹੀਂ, ਗੁਰੂ ਨਹੀਂ। ਜਿਵੇਂ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਅੰਤਰਜਾਮੀ ਸਤਿਗੁਰੂ ਅਕਾਲ ਪੁਰਖ ਜੀਆਂ ਦਾ ਰੂਪ। ਤੇ ਜਿਵੇਂ ਖਾਲਸਾ ਜੀ ਦਾਸ ਨੇ ਇੱਕ ਵੇਖਿਆ ਵੀ ਸੀ, ਰੌਲਾ ਪੈਂਦਾ ਅੱਜ ਕੱਲ੍ਹ ਗੁਰੂ ਨਾਨਕ ਸਾਹਿਬ ਜੀ ਸਿੱਖ ਨਹੀਂ, ਤੇ ਦਾਸ ਨਾਲ ਬਾਣੀ ਪੜ੍ਹ ਰਿਹਾ ਸੀ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਦੀ, ਤੇ ਖਾਲਸਾ ਜੀ ਉਹਦੇ ਵਿੱਚ ਬਚਨ ਆ ਗਏ ਤੇ ਬੜਾ ਆਨੰਦ ਆਇਆ ਉਹ ਬਚਨ ਪੜ੍ਹ ਕੇ। ਤੇ ਉਹਦੇ ਵਿੱਚੋਂ ਮੈਂ ਚਾਹੁੰਦਾ ਹਾਂ ਕਿ ਉਹ ਜਿਹੜੀ ਵਿਚਾਰ ਆਪਾਂ ਕਰੀਏ ਉਹਦੇ ਵਿੱਚ ਸ਼ਾਇਦ ਤੁਹਾਨੂੰ ਪਤਾ ਲੱਗ ਸਕੇ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਪਰਮੇਸ਼ਰ ਦਾ ਰੂਪ ਹਨ। ਇੱਕ ਤੇ ਚਲੋ ਬਾਣੀ ਵਿੱਚ ਬਚਨ ਆਉਂਦੇ ਸਵਈਏ ਮਹੱਲੇ ਪਹਿਲੇ ਕੇ ਪੜ੍ਹ ਲਈਏ, ਉਹਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸਾਰੀ ਹੀ ਮਹਿਮਾ ਹੈ। ਫਿਰ ਖਾਲਸਾ ਜੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿੰਨੇ ਵੀ ਗੁਰੂ ਸਾਹਿਬ ਨੇ ਬਾਣੀ ਲਿਖੀ ਹੈ, ਜਿਹੜਾ ਗੁਰੂ ਪਦ ਆਉਂਦਾ ਹੈ ਉਹ ਆਪਣੇ ਤੋਂ ਉੱਪਰਲੇ ਦਾ ਨਾਮ ਆਉਂਦਾ ਹੈ। ਸੋ ਇਸੇ ਪ੍ਰਕਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਦ੍ਰਿਸ਼ਟਾਂਤ ਦੇ ਕੇ ਖਾਲਸਾ ਜੀ ਸਮਝਾਉਂਦੇ ਹਨ, ਕਹਿੰਦੇ ਜਿਵੇਂ ਫਲ ਫੂਲ ਮੂਲ ਫਲ ਮੂਲ ਫਲ ਫਲ ਮੂਲ ਆਦ ਪਰਮਾਦ ਅਰ ਅੰਤ ਕੈ ਅਨੰਤ ਹੈ। ਕਹਿੰਦੇ ਜਿਵੇਂ ਇਹ ਖਾਲਸਾ ਜੀ ਕਿਵੇਂ ਪਰਮੇਸ਼ਰ ਵਾਹਿਗੁਰੂ ਤੇ ਗੁਰੂ ਇੱਕੋ ਹੈ, ਕਿਵੇਂ ਜਾਣੀਏ ਇਸ ਚੀਜ਼ ਨੂੰ। ਤੇ ਇੱਥੇ ਖਾਲਸਾ ਜੀ ਇਹ ਉਦਾਹਰਣ ਦਿੱਤੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਹੁਣਾਂ ਨੇ। ਕਹਿੰਦੇ ਨੇ ਜਿਸ ਤਰ੍ਹਾਂ ਫੁੱਲ ਹੈ, ਫਲ ਹੈ ਖਾਲਸਾ ਜੀ, ਕੋਈ ਫਲ ਹੈ ਤੇ ਉਹ ਕਿਸੇ ਬੀਜ ਤੋਂ ਹੀ ਪੈਦਾ ਹੋਇਆ ਹੈ ਨਾ। ਜਿਹੜਾ ਫਲ ਹੈ, ਪਹਿਲਾਂ ਬੀਜ ਬੀਜਿਆ ਗਿਆ ਹੋਵੇਗਾ, ਫਿਰ ਖਾਲਸਾ ਜੀ ਉਹ ਫਲ ਉਤਪੰਨ ਹੋਇਆ ਹੋਵੇ। ਕਹਿੰਦੇ ਜਿਹੜਾ ਫਲ ਹੈ ਉਹਦਾ ਜਿਹੜਾ ਮੂਲ ਹੈ ਉਹ ਤੇ ਬੀਜ ਹੀ ਹੈ ਨਾ। ਖਾਲਸਾ ਜੀ ਸਮਝਣ ਵਾਲੀ ਗੱਲ ਹੈ, ਥੋੜ੍ਹੀ ਡੂੰਘਾਈ ਵਾਲੀ ਹੈ ਕਿ ਜਿਹੜਾ ਫਲ ਹੈ ਉਹ ਇੱਕ ਬੀਜ ਤੋਂ ਪੈਦਾ ਹੋਇਆ ਤੇ ਖਾਲਸਾ ਜੀ ਪਹਿਲਾਂ ਬੀਜ ਬੀਜਿਆ, ਫਿਰ ਉਹ ਫਲ ਪੈਦਾ ਹੋਇਆ। ਕਹਿੰਦੇ ਨੇ ਫਿਰ ਉਹ ਦੁਬਾਰਾ ਚੱਕਰ ਚੱਲਿਆ ਕਿ ਉਹ ਜਿਹੜਾ ਫਲ ਸੀ ਉਹਦੇ ਵਿੱਚੋਂ ਫਿਰ ਬੀਜ ਪੈਦਾ ਹੋਏ, ਉਹ ਬੀਜਾਂ ਨੂੰ ਬੀਜਿਆ ਗਿਆ, ਫਿਰ ਫਲ ਪੈਦਾ ਹੋਏ। ਫਿਰ ਫਲਾਂ ਦੇ ਵਿੱਚੋਂ ਬੀਜ ਨਿਕਲੇ, ਉਹ ਬੀਜਾਂ ਨੂੰ ਬੀਜਿਆ ਗਿਆ, ਫਿਰ ਫੈ- ਫਲ ਪੈਦਾ ਹੋਏ। ਫਿਰ ਫਲ ਪੱਕਿਆ, ਫਲ ਦੇ ਵਿੱਚੋਂ ਬੀਜ ਪੈਦਾ ਹੋਏ, ਫਿਰ ਉਹਨਾਂ ਬੀਜਾਂ ਨੂੰ ਬੀਜਿਆ ਗਿਆ ਤੇ ਫਿਰ ਫਲ ਪੈਦਾ ਹੋਏ। ਇਹ ਆਦਿ ਤੋਂ, ਮੁੱਢ ਤੋਂ, ਆਰੰਭ ਤੋਂ ਇਹ ਚੀਜ਼ ਚੱਲੀ ਆ ਰਹੀ ਹੈ ਕਿ ਪਹਿਲਾਂ ਬੀਜ ਬੀਜਿਆ ਜਾਂਦਾ, ਫਿਰ ਫਲ ਆਉਂਦਾ, ਫਿਰ ਫਲ ਦੇ ਵਿੱਚੋਂ ਬੀਜ ਨਿਕਲਦੇ ਹਨ ਤੇ ਫਿਰ ਉਹਨਾਂ ਬੀਜਾਂ ਨੂੰ ਫਿਰ ਬੀਜ ਦਈਏ ਤੇ ਫਿਰ ਫਲ ਬਣ ਜਾਂਦੇ। ਇਹ ਚੱਕਰ ਖਾਲਸਾ ਜੀ ਚੱਲਿਆ ਆ ਰਿਹਾ। ਹੁਣ ਜੇ ਕੋਈ ਕਵੇ ਫਲ ਵੱਡਾ ਕਿ ਬੀਜ ਵੱਡਾ, ਹੁਣ ਖਾਲਸਾ ਜੀ ਫਲ ਦੇ ਵਿੱਚੋਂ ਹੀ ਬੀਜ ਨਿਕਲ ਰਿਹਾ ਤੇ ਬੀਜ ਦੇ ਵਿੱਚੋਂ ਹੀ ਫਲ ਨਿਕਲ ਰਿਹਾ, ਇਹਦੇ ਵਿੱਚ ਕੋਈ ਭੇਦ ਨਹੀਂ ਰਹਿ ਗਿਆ, ਦੋਵੇਂ ਇੱਕ ਚੀਜ਼ ਹੀ ਆ, ਇੱਕ ਸਮਾਨ ਹੈ। ਫਿਰ ਭਾਈ ਸਾਹਿਬ ਜੀ ਕਹਿੰਦੇ ਪਿਤ ਸੁਤ ਸੁਤ ਪਿਤ ਸੁਤ ਪਿਤ ਪਿਤ ਸੁਤ ਉਤ ਪਤ ਗਤ ਅਤ ਮੂੜ ਗੂੜ ਮੂਲ ਮੰਤ ਹੈ। ਕਹਿੰਦੇ ਫਿਰ ਵੇਖੋ ਖਾਲਸਾ ਜੀ, ਜਿਸ ਪ੍ਰਕਾਰ ਕਹਿੰਦੇ ਇਸੇ ਪ੍ਰਕਾਰ ਜਿਵੇਂ ਪਿਤਾ ਹੈ, ਉਹਦੇ ਵਿੱਚੋਂ ਫਿਰ ਖਾਲਸਾ ਜੀ ਉਹ ਪੁੱਤਰ ਉਪਜਦਾ ਹੈ। ਕਹਿੰਦੇ ਫਿਰ ਜਿਹੜਾ ਪੁੱਤਰ ਜਵਾਨ ਹੁੰਦਾ ਉਹਦਾ ਅੱਗੇ ਫਿਰ ਉਹ ਉਹਦਾ ਪੁੱਤਰ ਹੋ ਜਾਂਦਾ, ਉਹ ਪਿਓ ਬਣ ਜਾਂਦਾ। ਫਿਰ ਜਿਹੜਾ ਪੁੱਤਰ ਹੁੰਦਾ ਖਾਲਸਾ ਜੀ ਉਹਦੇ ਗਾਂਹ ਪੁੱਤਰ ਹੋ ਜਾਂਦਾ ਤੇ ਉਹ ਪਿਓ ਬਣ ਜਾਂਦਾ। ਫਿਰ ਉਸ ਤੋਂ ਅੱਗੇ ਉਹਦੇ ਪੁੱਤਰ ਹੋ ਜਾਂਦਾ ਤੇ ਉਹ ਪ- ਪਿਓ ਬਣ ਜਾਂਦਾ। ਇਹ ਪਿਓ ਪੁੱਤਰ ਦਾ ਸਿਲਸਿਲਾ ਵੀ ਖਾਲਸਾ ਜੀ ਚੱਲਿਆ ਆ ਰਿਹਾ। ਵੇਖੋ ਪਿਓ ਦੇ ਵਿੱਚੋਂ ਹੀ ਪੁੱਤਰ ਹੈ, ਫਿਰ ਪੁੱਤਰ ਅੱਗੇ ਪਿਓ ਬਣਦਾ, ਉਹੀ ਪੁੱਤਰ ਪਿਓ ਬਣ ਜਾਂਦਾ। ਫਿਰ ਖਾਲਸਾ ਜੀ ਉਹਦੇ ਅਗਾਂਹ ਬੱਚੇ ਹੁੰਦੇ ਤੇ ਉਹ ਪਿਓ ਬਣ ਜਾਂਦਾ। ਇਹ ਸਿਲਸਿਲਾ ਲਗਾ ਚੱਲਿਆ ਆ ਰਿਹਾ, ਇਹ ਚੱਕਰ ਚਦਾ ਸਦਾ ਚੱਲਦਾ, ਸੋ ਇਹਦੇ ਵਿੱਚ ਕੋਈ ਭੇਦ ਨਹੀਂ, ਕਿਉਂਕਿ ਖਾਲਸਾ ਜੀ ਖੂਨ ਇੱਕ ਨੇ। ਵੇਖੋ ਇਸ ਇੱਕ ਉਦਾਹਰਨ ਦੇ ਕੇ ਦੱਸਾਂ, ਜਿਵੇਂ ਇੱਕ ਘਰ ਦੇ ਵਿੱਚ ਬੱਚਾ, ਉਹਦਾ ਪਿਓ ਵੀ ਹੈ ਤੇ ਉਹਦਾ ਦਾਦਾ ਵੀ ਹੈ। ਹੁਣ ਉਸ ਘਰ ਦੇ ਵਿੱਚ ਖਾਲਸਾ ਜੀ ਮੌਜੂਦਾ ਦੋ ਪਿਓ ਨੇ, ਇੱਕ ਤੇ ਉਹ ਪੁੱਤਰ ਹੈ, ਇੱਕ ਜਿਹੜਾ ਦਾਦਾ ਹੈ ਉਹ ਉਹਦੇ ਪਿਓ ਦਾ ਪੁੱਤਰ ਹੈ। ਸੋ ਇਹਦੇ ਵਿੱਚ ਵੀ ਕੋਈ ਭੇਦ ਨਹੀਂ ਹੈ, ਕਿਉਂਕਿ ਖੂਨ ਵੀ ਇੱਕ ਹੈ, ਕੁੱਲ ਵੀ ਇੱਕ ਚੱਲਣੀ ਹੈ। ਸੋ ਇਸੇ ਪ੍ਰਕਾਰ ਜਿਵੇਂ ਇਹਦੇ ਵਿੱਚ ਪਿਓ ਤੇ ਪੁੱਤ ਵਿੱਚ ਭਿੰਨ ਨਹੀਂ ਨਾ, ਕੋਈ ਆ ਕੇ ਪੁੱਛੇ ਵੀ ਤੇਰੇ ਪਿਤਾ ਨੂੰ ਮਿਲਣਾ, ਉਹ ਕਹਿੰਦਾ ਮੈਨੂੰ ਦੱਸ ਦਿਓ, ਤੇ ਉਹ ਫਿਰ ਕੋਈ ਗੱਲ ਹੁੰਦੀ ਉਹਨੂੰ ਦੱਸ ਜਾਂਦੇ। ਭੇਦ ਨਹੀਂ ਨਾ ਦੋਵਾਂ ਚੀਜ਼ਾਂ ਦੇ ਵਿੱਚ, ਇੱਕ ਹੀ ਚੀਜ਼ ਹੈ। ਫਿਰ ਇਸੇ ਪ੍ਰਕਾਰ ਕਹਿੰਦੇ ਪਥਕ ਬਸੇਰਾ ਕੋ ਨਿਬੇਰਾ ਜੋ ਨਿਕਸ ਬੈਠ ਇਤ ਉਤ ਵਾਰ ਪਾਰ ਸਰਤਾ ਸਿਦਤ ਹੈ। ਕਹਿੰਦੇ ਜਿਵੇਂ ਨਦੀ ਦਾ ਕੋਈ ਕਿਨਾਰਾ ਹੈ, ਕੋਈ ਰਾਹੀ ਆ ਕੇ ਬੇੜੀ ਵਿੱਚ ਬੈਠਾ, ਉਹਨੇ ਆ ਕੇ ਜਦੋਂ ਕਿਨਾਰੇ ਉੱਤੇ ਬੇੜੀ ਨੂੰ ਵੇਖ ਬੇੜੀ ਨੂੰ ਵੇਖਿਆ ਤੇ ਬੇੜੀ ਵਾਲੇ ਨੂੰ ਕਹਿੰਦਾ, ਉਹ ਪੁੱਛਦਾ ਵੀ ਕਿੱਥੇ ਜਾਣਾ, ਕਹਿੰਦਾ ਮੈਂ ਪਾਰ ਜਾਣਾ।
ਮੈਨੂੰ ਪਾਰ ਲੰਘਾ ਦੇ। ਬੇੜੀ 'ਚ ਬੈਠਾ ਖਾਲਸਾ ਜੀ ਉਹ ਪਰਲੇ ਕਿਨਾਰੇ ਚਲਾ ਗਿਆ। ਹੁਣ ਉਹ ਪਰਲੇ ਕਿਨਾਰੇ ਚਲਾ ਗਿਆ, ਉੱਥੋਂ ਜਾ ਕੇ ਵੀ ਜੇ ਉਹਨੇ ਇੱਧਰਲੇ ਕਿਨਾਰੇ ਤੇ ਆਉਣਾ ਤੇ ਉਹ ਕੀ ਕਵੇਗਾ? ਉਹ ਫਿਰ ਇਹ ਕਵੇਗਾ ਵੀ ਮੈਨੂੰ ਨਦੀ ਤੋਂ ਪਾਰ ਕਰ ਦੇ। ਮਤਲਬ ਦੋਵੇਂ ਪਾਸਿਆਂ ਤੋਂ ਜੇ ਕੋਈ ਇੱਧਰੋਂ ਰਾਹੀ ਉੱਧਰ ਜਾਂਦਾ ਜਾਂ ਉੱਧਰੋਂ ਰਾਹੀ ਇੱਧਰ ਆਉਂਦਾ, ਉਹ ਇਹੀ ਗੱਲ ਕਹਿੰਦਾ ਕਿ ਮੈਨੂੰ ਪਾਰ ਲਾ ਦੇ। ਇੱਕੋ ਹੀ ਗੱਲ, ਇੱਕੋ ਸਿਲਸਿਲਾ ਚੱਲਦਾ, ਵਿੱਚ ਵਾਲਾ ਗੇੜ ਨਹੀਂ ਮੰਨਿਆ ਜਾਂਦਾ। ਚਾਹੇ ਉੱਧਰਲੇ ਕਿਨਾਰੇ ਤੋਂ ਕੋਈ ਚੜ੍ਹੇ, ਉਹ ਵੀ ਇਹੀ ਗੱਲ ਕਹਿੰਦਾ ਕਿ ਮੈਨੂੰ ਉੱਧਰਲੇ ਪਾਰ ਲਾ ਦੇ। ਜਿਹੜਾ ਕੋਈ ਉੱਧਰਲੇ ਕਿਨਾਰੇ ਤੋਂ ਚੜ੍ਹਦਾ, ਉਹ ਵੀ ਕਹਿੰਦਾ ਮੈਨੂੰ ਉੱਧਰਲੇ ਪਾਰ ਲਾ ਦੇ। ਤੀਜੀ ਗੱਲ ਨਹੀਂ ਕੋਈ ਆਖੀ ਜਾਂਦੀ ਜਾਂ ਦੂਜੀ ਗੱਲ ਨਹੀਂ ਕੋਈ ਆਖੀ ਜਾਂਦੀ। ਸੋ ਇਸੇ ਪ੍ਰਕਾਰ ਹੀ ਮਹਾਰਾਜ ਕਹਿੰਦੇ ਹਨ, ਭਾਈ ਸਾਹਿਬ ਭਾਈ ਗੁਰਦਾਸ ਜੀ ਸਾਨੂੰ ਸਮਝਾਉਂਦੇ ਆ, ਕਹਿੰਦੇ ਪੂਰਨ ਬ੍ਰਹਮ ਗੁਰ ਗੋਬਿੰਦ ਗੋਬਿੰਦ ਗੁਰ ਅਬਗਤ ਗਤ ਸਿਮਰਤ ਸਿੱਖ ਸੰਤ ਹੈ। ਕਹਿੰਦੇ ਇਸੇ ਪ੍ਰਕਾਰ ਹੀ ਜਿਵੇਂ ਬੀਜ ਵਿੱਚੋਂ ਫਲ ਤੇ ਫਲ ਵਿੱਚੋਂ ਬੀਜ ਪੈਦਾ ਹੁੰਦਾ, ਤੇ ਜਿਵੇਂ ਪਿਤਾ ਵਿੱਚੋਂ ਪੁੱਤਰ ਤੇ ਫਿਰ ਪੁੱਤਰ ਖਾਲਸਾ ਜੀ ਉਹੀ ਪਿਤਾ ਬਣਦਾ। ਜਿਵੇਂ ਇੱਧਰੋਂ ਉੱਧਰ ਕਿਸੇ ਨੇ ਜਾਣਾ ਜਾਂ ਉੱਧਰੋਂ ਇੱਧਰ ਆਉਣਾ, ਉਹ ਇਹੀ ਕਹਿੰਦਾ ਮੈਨੂੰ ਨਦੀ ਤੋਂ ਪਾਰ ਕਰ ਦੇ। ਇਸੇ ਪ੍ਰਕਾਰ ਹੀ ਖਾਲਸਾ ਜੀ ਅਕਾਲ ਪੁਰਖ ਹੀ ਗੁਰੂ ਬਣ ਜਾਂਦਾ ਤੇ ਫਿਰ ਗੁਰੂ ਅਕਾਲ ਪੁਰਖ ਵਿੱਚ ਭੇਦ ਹੋ ਜਾਂਦਾ, ਭੇਦ ਹੋ ਜਾਂਦਾ, ਫਿਰ ਅਕਾਲ ਪੁਰਖ ਗੁਰੂ ਬਣ ਕੇ ਆ ਜਾਂਦਾ। ਸੋ ਇਹ ਵੀ ਸਿਲਸਿਲਾ ਚੱਲਿਆ ਆਉਂਦਾ, ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਸਾਜਿਆ, ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਸਾਜਿਆ, ਫਿਰ ਗੁਰੂ ਰਾਮਦਾਸ ਮਹਾਰਾਜ ਨੂੰ, ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ, ਫਿਰ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ, ਤੇ ਫਿਰ ਖਾਲਸਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ, ਫਿਰ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ, ਫਿਰ ਆਪਣੀ ਜੋਤ ਖਾਲਸਾ ਜੀ ਸ਼ਬਦਾਂ ਚ ਅਵਤਾਰ ਵਿੱਚ ਟਿਕਾ ਦਿੱਤੀ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਗਟ ਵੀ ਸ਼ਬਦ ਵਿੱਚੋਂ ਹੋਏ ਤੇ ਅੰਤ ਨੂੰ ਫਿਰ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਸ਼ਬਦ ਸ਼ਬਦ ਵਿੱਚ ਹੀ ਭੇਦ ਹੋ ਗਏ। ਅਕਾਲ ਪੁਰਖ ਸ਼ਬਦ ਰੂਪ ਹੀ ਹੈ ਤੇ ਸ਼ਬਦ ਰੂਪ ਹੀ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਮੁਖ ਚੋਂ ਨਿਕਲਿਆ, ਉਹੀ ਸ਼ਬਦ ਵਿੱਚ ਮਹਾਰਾਜ ਜੀ ਨੇ ਆਪਣੀ ਜੋਤ ਫਿਰ ਟਿਕਾ ਲਈ, ਭੇਦ ਨਹੀਂ ਨਾ ਰਹਿ ਗਿਆ। ਸੋ ਇਸ ਕਰਕੇ ਜੋ ਅਕਾਲ ਪੁਰਖ ਜੀ ਹਨ ਜਾਂ ਗੁਰੂ ਨਾਨਕ ਸਾਹਿਬ ਜੀ ਹਨ ਖਾਲਸਾ ਜੀ, ਇਹ ਇੱਕੋ ਪਰਮੇਸ਼ਰ ਅਕਾਲ ਪੁਰਖ ਦਾ ਹੀ ਰੂਪ ਹੈ। ਉਹ ਆਪ ਹੀ ਖੇਡਾਂ ਕਰੀ ਜਾਂਦਾ ਆਪ ਹੀ ਖਾਲਸਾ ਜੀ। ਜਿਵੇਂ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਲਾ ਵਰਤਾਉਣਾ ਕੀਤੀ ਹੈ ਕਿ ਇਹ ਚੱਕਰ ਚਲਾਇਆ, ਬੀਜ ਤੋਂ ਫਲ, ਫਲ ਤੋਂ ਬੀਜ, ਤੇ ਪਿਤਾ ਤੋਂ ਪੁੱਤਰ, ਪੁੱਤਰ ਤੋਂ ਫਿਰ ਪਿਤਾ। ਸੋ ਇਹ ਖੇਡਾਂ ਖਾਲਸਾ ਜੀ ਪਰਮੇਸ਼ਰ ਵਾਹਿਗੁਰੂ ਜੀ ਦੀਆਂ ਨੇ, ਇਹਨਾਂ ਨੂੰ ਕੋਈ ਜਾਣ ਨਹੀਂ ਸਕਦਾ, ਤੁੱਛ ਬੁੱਧੀ ਇਨਸਾਨ ਨਹੀਂ ਜਾਣ ਸਕਦਾ। ਇਹ ਜਿਹੜਾ ਗੁਰੂ ਹੋਇਆ ਕਰਦਾ ਖਾਲਸਾ ਜੀ ਪਰਮੇਸ਼ਰ ਦੇ ਰਾਹ ਤੇ ਚੱਲਣ ਵਾਲਾ, ਉਹਦੇ ਵਿੱਚ ਤੇ ਅਕਾਲ ਪੁਰਖ ਵਿੱਚ ਭੇਦ, ਜਿਹੜੀ ਅਭੇਦਤਾਈ ਹੈ, ਉਹਦਾ ਕੋਈ ਮੁੱਲ ਨਹੀਂ ਪਾ ਸਕਦਾ, ਉਹਦੀ ਕੋਈ ਕੀਮਤ ਨਹੀਂ ਕਹਿ ਸਕਦਾ, ਅੰਤ ਨਹੀਂ ਉਹਦਾ ਜਾਣਿਆ ਜਾ ਸਕਦਾ। ਪਰ ਖਾਲਸਾ ਜੀ ਮਹਾਰਾਜ ਨੇ ਦੱਸਣਾ ਕੀਤਾ ਕਿ ਬਾਕੀ ਜਿਹੜੇ ਅਵਤਾਰ ਹਨ ਜਿੰਨੇ ਵੀ ਉਤਰੇ, ਉਹ ਸਮੇਂ ਦੇ ਵੱਸ ਹਨ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਮੇਂ ਤੋਂ ਵੱਸ ਵਿੱਚ ਨਹੀਂ, ਪਰੇ ਸਨ।
ਸੋ ਇਹ ਖੇਡਾਂ ਮਹਾਰਾਜ ਜੀ ਨੇ ਕਰਕੇ ਵਿਖਾਈਆਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅਲੋਪ ਹੋਏ ਹਨ, ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਐਵੇਂ, ਗੁਰੂ ਅਮਰਦਾਸ ਮਹਾਰਾਜ ਵੀ ਐਵੇਂ। ਸੋ ਇਹ ਖੇਡਾਂ ਖਾਲਸਾ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਰਾਵੀ ਦਰਿਆ ਦੇ ਵਿੱਚ ਚੁੱਭੀ ਮਾਰੀ ਮਹਾਰਾਜ ਜੀਆਂ ਨੇ, ਅਲੋਪ ਹੋ ਗਏ। ਕਲਗੀਧਰ ਸਵਾਮੀ ਜੀ ਮਹਾਰਾਜ ਨੇ ਸ਼ਸਤਰਧਾਰੀ ਸਤਿਗੁਰੂ ਸਣੇ ਘੋੜੇ ਸਣੇ ਬਾਜ ਖਾਲਸਾ ਜੀ ਅੰਗੀਠੇ ਵਿੱਚ ਦਾਖਲ ਹੋਏ, ਨਾ ਉਥੋਂ ਕੋਈ ਬਾਜ ਦਾ ਪਿੰਜਰ ਨਿਕਲਿਆ, ਨਾ ਘੋੜੇ ਦੀਆਂ ਹੱਡੀਆਂ ਮਿਲੀਆਂ, ਸਿਰਫ ਇੱਕ ਸ੍ਰੀ ਸਾਹਿਬ ਖਾਲਸਾ ਜੀ ਛੋਟੀ ਮਹਾਰਾਜ ਦੇ ਗਾਤਰੇ ਵਾਲੀ ਮਿਲੀ ਸੀ, ਬਾਕੀ ਸ਼ਸਤਰ ਕੋਈ ਨਹੀਂ ਮਿਲਿਆ। ਸੋ ਇਹ ਖੇਡਾਂ ਖਾਲਸਾ ਜੀ ਸਮਝ ਤੋਂ ਪਰੇ ਹਨ। ਸੋ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਆਪ ਹੀ ਗੁਰੂ ਬਣ ਕੇ ਖਾਲਸਾ ਜੀ ਆਉਂਦਾ ਤੇ ਆਪ ਹੀ ਫਿਰ ਅਕਾਲ ਪੁਰਖ ਬਣ ਜਾਂਦਾ, ਇਹਦੇ ਵਿੱਚ ਕੋਈ ਭੇਦ ਨਹੀਂ। ਸੋ ਮਹਾਰਾਜ ਆਪ ਹੀ ਕਿਰਪਾ ਕਰਦੇ ਆ, ਆਪ ਹੀ ਸਾਨੂੰ ਸੋਝੀ ਬਖਸ਼ਣ ਵਾਲੇ ਆ। ਸੋ ਆਪਾਂ ਮਹਾਰਾਜ ਨੂੰ ਯਾਦ ਕਰਕੇ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ, ਹੋਰ ਝਮੇਲਿਆਂ ਵਿੱਚ ਪੈਣਾ ਨਹੀਂ। ਬਸ ਉਵੇਂ ਵਿਚਾਰ ਕੀਤੀ ਸੀ ਖਾਲਸਾ ਜੀ। ਗੁਰੂ ਨਾਨਕ ਸਾਹਿਬ ਜੀ ਆਪ ਨਿਰੰਕਾਰ ਦਾ ਸਰੂਪ ਹਨ, ਨਿਰੰਕਾਰ ਰੂਪ ਹਨ। ਉਹਨਾਂ ਤੋਂ ਵੱਡਾ ਉਹਨਾਂ ਤੋਂ ਵੱਡਾ ਪੁਰਖ ਕੋਈ ਖਾਲਸਾ ਜੀ ਇਸ ਧਰਤੀ ਤੇ ਅਜੇ ਤੱਕ ਨਹੀਂ ਉਤਰਿਆ। ਮਹਾਰਾਜ ਸੱਚੇ ਪਾਤਸ਼ਾਹ ਪਰਥਾਏ ਬਹੁਤ ਬਚਨ ਕਲਗੀਧਰ ਸਵਾਮੀ ਜੀ ਨੇ ਵੀ ਲਿਖੇ ਹਨ ਕਿ ਮਹਾਰਾਜ ਨੇ ਕਲਾ ਵਰਤਾਉਣਾ ਕੀਤੀ ਹੈ। ਸ੍ਰੀ ਸਰਬਲੋਕ ਗ੍ਰੰਥ ਦੇ ਵਿੱਚ ਵੀ ਬਹੁਤ ਬਚਨ ਹਨ। ਸੋ ਖਾਲਸਾ ਜੀ, ਸਤਿਗੁਰੂ ਜੀ ਦੀ ਵਡਿਆਈ ਕੋਈ ਵਿਰਲਾ ਜਾਣ ਸਕਦਾ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਨਾਲ ਇਹ ਹੱਡ ਬੀਤੀ ਖਾਲਸਾ ਜੀ ਆਈ ਹੈ। ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਜੀ, ਤੇ ਮਾਤਾ ਜੀ ਹੁਣੀ ਖਾਲਸਾ ਜੀ ਕਨੇ- ਕੈਨੇਡਾ ਵਿੱਚ ਰਹਿੰਦੇ ਨੇ। ਉਹ ਦੱਸਦੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਬੜੀ ਕਿਰਪਾ ਕੀਤੀ। ਮਾਤਾ ਜੀ ਦੱਸਦੇ ਨੇ ਕਿ ਮੈਂ ਦੋ ਮਹੀਨਿਆਂ ਵਾਸਤੇ ਇੱਥੇ ਪੰਜਾਬ ਆਈ ਸਾਂ, ਮੈਨੂੰ ਕੋਈ ਜ਼ਿਆਦਾ ਪਤਾ ਨਹੀਂ ਸੀ ਚੁਪਹਿਰਾ ਸੰਗਤ ਕੱਟਦੀ ਆ ਜਾਂ ਕਿਵੇਂ ਜਾਂ ਕਿਵੇਂ, ਕੋਈ ਨੌਲੇਜ ਨਹੀਂ। ਹਾਂ, ਇੰਨਾ ਸੀ ਕਿ ਬਾਣੀ ਜਿਹੜੀ ਪੰਜ ਬਾਣੀਆਂ ਦੇ ਜਾਪ ਉਹ ਮੈਂ ਸੁਣਦੀ ਹੁੰਦੀ ਸਾਂ ਫੋਨ ਤੇ, ਤੇ ਉਹ ਸੁਣ ਕੇ ਹੀ ਕੋਈ ਕੰਮ ਕਾਜ ਕਰਨਾ। ਟੀ ਵੀ ਤੇ ਕਥਾ ਆਉਂਦੀ ਸੀ ਦਰਬਾਰ ਸਾਹਿਬ ਤੋਂ ਆਉਂਦੀ ਜਿੱਦਾਂ, ਜਾਂ ਸ਼੍ਰੀ ਬੰਗਲਾ ਸਾਹਿਬ ਤੋਂ ਆਉਂਦੀ ਆ, ਪਟਨਾ ਸਾਹਿਬ ਤੋਂ ਆਉਂਦੀ ਆ, ਉਹ ਮੈਂ ਸੁਣਦੀ ਹੁੰਦੀ ਸਾਂ, ਇਹ ਤੋਂ ਜ਼ਿਆਦਾ ਕੋਈ ਨੌਲੇਜ ਨਹੀਂ। ਤੇ ਫਿਰ ਖਾਲਸਾ ਜੀ ਮਾਤਾ ਜੀ ਕਹਿੰਦੇ ਨੇ ਕਿ ਮੇਰੀਆਂ ਦੋ ਧੀਆਂ ਨੇ, ਇੱਕ ਪੁੱਤਰ ਹੈ। ਪੁੱਤਰ ਵਿਆਹਿਆ, ਉਹਦੇ ਘਰ ਕੋਈ ਔਲਾਦ ਨਹੀਂ, ਉਹਦੇ ਵਿਆਹ ਨੂੰ ਚਾਰ ਸਾਲ ਹੋ ਗਏ। ਦੋ ਧੀਆਂ ਨੇ, ਉਹਨਾਂ ਦਾ ਰਿਸ਼ਤਾ ਨਹੀਂ ਹੁੰਦਾ। ਇੱਕ ਧੀ ਹੈ, ਉਹ ਬਿਲਕੁਲ ਹੀ ਨਹੀਂ ਮੰਨਦੀ ਵਿਆਹ ਕਰਾਉਣ ਨੂੰ, ਜਿਹੜੀ ਬੱਚੇ ਤੋਂ ਛੋਟੀ ਹੈ, ਤੇ ਜਿਹੜੀ ਸਭ ਤੋਂ ਛੋਟੀ ਹੈ ਉਹਦਾ ਰਿਸ਼ਤਾ ਨਹੀਂ ਹੁੰਦਾ। ਕਹਿੰਦੇ ਮੈਂ ਇੱਥੇ ਛੁੱਟੀਆਂ ਵਿੱਚ ਆਈ ਸਾਂ, ਮੈਂ ਛੁ- ਛੁੱਟੀ ਲੈ ਕੇ ਇੱਥੇ ਆਈ ਸਾਂ ਕ- ਉੱਥੋਂ, ਤੇ ਆਪਣੀ ਭੈਣ ਦੇ ਕੋਲ ਰਹੀ ਸਾਂ। ਤੇ ਕਹਿੰਦੇ ਉਦੋਂ ਮੈਨੂੰ ਪਤਾ ਲੱਗਾ ਮੇਰੀ ਭੈਣ ਜਿਹੜੀ ਸੀ ਉਹ ਚੁਪਹਿਰਾ ਕੱਟਦੀ ਹੁੰਦੀ ਸੀ, ਤੇ ਉਹਦੀ ਮਹਾਰਾਜ ਦੀ ਕਿਰਪਾ ਨਾਲ ਉਹਦੇ ਬੱਚੇ ਜਿਹੜੇ ਦੋਵੇਂ ਸੀ, ਧੀ ਦਾ ਉਹਦੀ ਦਾ ਰਿਸ਼ਤਾ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੋਇਆ, ਉਹਦਾ ਪੁੱਤਰ ਜਿਹੜਾ ਫੌਜ ਦੇ ਵਿੱਚ ਭਰਤੀ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੋਇਆ। ਤੇ ਖਾਲਸਾ ਜੀ ਇਹ ਹੱਡ ਬੀਤੀ ਪਿੱਛੇ ਜੇ ਦਾਸ ਨੇ ਇੱਕ ਵੀਰ ਦੀ ਸੁਣਾਉਣਾ ਕੀਤੀ ਸੀ, ਫੌਜੀ ਵੀਰ ਦੀ, ਇਹ ਉਹਨਾਂ ਦੇ ਪਰਿਵਾਰ ਦੀ ਹੀ ਹੱਡ ਬੀਤੀ ਹੈ। ਉਹਨਾਂ ਦੀ ਇਹ ਮਾਸੀ ਲੱਗਦੀ ਹੈ ਸ਼ਾਇਦ, ਜਿਨ੍ਹਾਂ ਨੇ ਖਾਲਸਾ ਜੀ ਦਾਸ ਨੂੰ ਦੱਸਿਆ। ਤੇ ਉਹ ਦੱਸਦੇ ਨੇ ਕਿ ਮੈਂ ਪੰਜਾਬ ਆਈ ਤੇ ਉਹਨੇ ਮੈਨੂੰ ਦੱਸਿਆ ਵੀ ਮੈਂ ਤਾਂ ਇੱਦਾਂ ਚੁਪਹਿਰੇ ਕੱਟਦੀ, ਤੂੰ ਵੀ ਆਈ ਤਾਂ ਹੈਗੀ ਆ ਦੋ ਮਹੀਨੇ, ਚੱਲ ਆਪਾਂ ਐਤਵਾਰ ਚੱਲਿਆ ਕਰੀਏ। ਮਹਾਰਾਜ ਦੀ ਕਿਰਪਾ ਨਾਲ ਚਲੋ ਉਹਦੇ ਨਾਲ ਮੈਂ ਚਲੀ ਗਈ। ਐਤਵਾਰ ਸੰਗਤ ਬਹੁਤ ਸੀ, ਬੜੀ ਮਹਾਰਾਜ ਦੀ ਕਿਰਪਾ ਨਾਲ ਬਾਣੀ ਪੜ੍ਹੀ ਸੰਗਤ ਵਿੱਚ ਬੈਠ ਕੇ ਬਹੁਤ ਆਨੰਦ ਆਇਆ। ਕਹਿੰਦੀ ਮੈਂ ਦੂਸਰੇ ਚੁਪਹਿਰੇ ਤੇ ਗਈ ਤੇ ਮੈਨੂੰ ਮੇਰੀ ਭੈਣ ਕਹਿੰਦੀ ਵੀ ਤੂੰ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰ।
ਤੇ ਘਿਓ ਅਸੀਂ ਜੋਤ ਵਿੱਚ ਪਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਮੈਂ ਉੱਥੇ ਗ੍ਰੰਥੀ ਸਿੰਘ ਜਿਹੜੇ ਅਰਦਾਸੀਏ ਸਿੰਘ ਨੇ ਉਹਨਾਂ ਕੋਲੋਂ ਵੀ ਅਰਦਾਸ ਕਰਵਾਈ ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਮੇਰੀਆਂ ਦੋ ਧੀਆਂ ਮੰਗਣ ਵਾਲੀਆਂ ਨੇ, ਉਹਨਾਂ ਦਾ ਰਿਸ਼ਤਾ ਨਹੀਂ ਹੁੰਦਾ, ਕਿਰਪਾ ਕਰੋ ਉਹਨਾਂ ਦਾ ਰਿਸ਼ਤਾ ਹੋ ਜਾਵੇ। ਮੇਰੇ ਬੱਚੇ ਦੇ ਘਰ ਕੋਈ ਔਲਾਦ ਨਹੀਂ, ਕਿਰਪਾ ਕਰੋ ਕੋਈ ਪੋਤਰਾ ਜਾਂ ਪੋਤਰੀ ਮਹਾਰਾਜ ਜੀ ਬਖਸ਼ੋ। ਇਹ ਅਰਦਾਸ ਕੀਤੀ ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਹੋਈ। ਤੇ ਇਹ ਸਿੰਪਲ ਜੀ ਖਾਲਸਾ ਜੀ ਹੱਡ ਬੀਤੀ ਹੈ। ਉਹ ਮਾਤਾ ਨੇ ਦੋ ਮਹੀਨੇ ਢਾਈ ਮਹੀਨੇ ਕਹਿੰਦੀ ਮੈਂ ਰਹੀ ਹਾਂ, ਢਾਈ ਮਹੀਨਿਆਂ ਦੇ ਵਿੱਚ ਜਿੰਨੇ ਪਹਿਲੇ ਐਤਵਾਰ ਵੀ ਮੈਂ ਗਈ ਸਾਂ ਤੇ ਜਿੰਨੇ ਐਤਵਾਰ ਆਏ ਮੈਂ ਸਾਰੇ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਹਾਂ। ਮੇਰੀ ਭੈਣ ਜਿਹੜੀ ਮੈਨੂੰ ਟਾਹਲਾ ਸਾਹਿਬ ਵੀ ਲੈ ਕੇ ਗਈ, ਉੱਥੇ ਮੈਂ ਸ਼ਹੀਦੀ ਦੇਗ ਕਰਵਾਈ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਵੀ ਕਰਵਾਈ, ਉੱਥੇ ਸਮਾਧੇ ਦਾ ਚੋਲਾ ਵੀ ਚੜਾਇਆ, ਉੱਥੇ ਵੀ ਅਰਦਾਸ ਕੀਤੀ। ਤੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਭਾਈ ਸਾਹਿਬ ਉਹਨਾਂ ਨੇ ਅਰਦਾਸ ਕੀਤੀ ਕਿ ਮਾਤਾ ਤੈਨੂੰ ਪੋਤਰਾ ਵੀ ਮਿਲੂ, ਤੇਰੀਆਂ ਧੀਆਂ ਦੇ ਰਿਸ਼ਤੇ ਵੀ ਹੋਣਗੇ, ਪਰ ਜਦੋਂ ਕਾਰਜ ਹੋ ਜਾਣਗੇ ਫਿਰ ਸਾਡੇ ਕੀ ਸੇਵਾ ਕਰੇਂਗੀ, ਘੋੜਿਆਂ ਨੂੰ ਚਣੇ ਪਾਏਂਗੀ, ਦੋ ਕੁਇੰਟਲ ਚਣੇ ਦੇਵੇਂਗੀ? ਇਹ ਬੇਨਤੀ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਉਹਨਾਂ ਕੀਤੀ। ਮਾਤਾ ਕਹਿੰਦੀ ਮੈਂ ਦਊਂਗੀ। ਮਾਤਾ ਕਹਿੰਦੀ ਢਾਈਆਂ ਮਹੀਨਿਆਂ ਬਾਅਦ ਮੈਂ ਜਦੋਂ ਉੱਥੇ ਬਾਹਰ ਕੈਨੇਡਾ ਗਈ ਤੇ ਕਹਿੰਦੇ ਸੱਚ ਜਾਣਿਓ ਐਸੀ ਗੁਰੂ ਗਰੀਬ ਨਵਾਜ ਮਹਾਰਾਜ ਦੀ ਕਿਰਪਾ ਹੋਈ ਕਿ ਮੇਰੇ ਬੱਚੇ ਦੇ ਵਿਆਹ ਨੂੰ ਚਾਰ ਪੰਜ ਸਾਲ ਹੋ ਗਏ ਸੀ। ਤੇ ਕਹਿੰਦੀ ਜਦੋਂ ਮੈਂ ਉੱਥੇ ਪਹੁੰਚੀ ਹਾਂ ਤੇ ਦੂਜੇ ਦਿਨ ਪਹਿਲਾਂ ਮੈਂ ਮੇਰੀ ਉੱਥੇ ਜਿੱਦਾਂ ਇੱਕ ਭੈਣ ਕੈਨੇਡਾ ਦੇ ਵਿੱਚ ਪਤਾ ਨਹੀਂ ਸਰੀ ਵਿੱਚ ਉਹਨਾਂ ਦੱਸਿਆ ਕਿੱਥੇ, ਕਹਿੰਦੀ ਮੈਂ ਉੱਥੇ ਉਤਰੀ, ਪਹਿਲਾਂ ਉਹਦੇ ਕੋਲ ਰਹੀ ਮੈਂ ਇੱਕ ਹਫ਼ਤਾ, ਉੱਥੋਂ ਮਿਲ ਕੇ ਤੇ ਪੰਜ ਛੇ ਦਿਨ ਕਹਿੰਦੀ ਉੱਥੇ ਰਹਿ ਕੇ ਫਿਰ ਮੈਂ ਆਪਣੇ ਘਰੇ ਟਰੈਵਲ ਕਰਕੇ ਆਈ। ਕਹਿੰਦੀ ਜਿੱਧਰ ਮੈਂ ਆਈ ਮੈਨੂੰ ਆਉਂਦਿਆਂ ਮੇਰੀ ਨੂੰਹ ਨੇ ਕਿਹਾ, ਮਾਤਾ ਜੀ ਮਹਾਰਾਜ ਦੀ ਕਿਰਪਾ ਵਰਤ ਗਈ ਆ, ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ ਆ ਕਿ ਮੈਨੂੰ ਇਹ ਮਹਾਰਾਜ ਨੇ ਖੁਸ਼ਖਬਰੀ ਦਿੱਤੀ ਆ, ਅਜੇ ਮੈਨੂੰ ਕੱਲ੍ਹ ਹੀ ਪਤਾ ਚੱਲਿਆ ਕਿ ਮੈਂ ਪ੍ਰੈਗਨੈਂਟ ਆ। ਤੇ ਮਾਤਾ ਕਹਿੰਦੀ ਮੇਰੇ ਆਪਣੇ ਆਪ ਹੱਥ ਜੁੜ ਗਏ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ, ਇੰਨੇ ਸਮੇਂ ਤੋਂ ਮਹਾਰਾਜ ਕਈ ਕੁਝ ਕਰ ਛੱਡਿਆ, ਆਪ ਜੀ ਦੇ ਦਰ 'ਚ ਪਹਿਰੇ ਕੱਟੇ ਤੇ ਕਿਰਪਾ ਹੋ ਗਈ। ਕਹਿੰਦੇ ਜਦੋਂ ਨਾ ਇਹ ਹੋਈ ਕਿਰਪਾ ਤੇ ਮੇਰੇ ਮਨ ਵਿੱਚ ਇਹ ਆਇਆ ਵੀ ਜੇ ਮਹਾਰਾਜ ਕਿਰਪਾ ਕਰ ਦੇਣ ਮੇਰੀ ਧੀ ਦਾ ਵੀ ਕੋਈ ਰਿਸ਼ਤੇ ਦਾ ਹੱਲ ਹੋ ਜਾਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਚਲੋ ਇੱਕ ਖੁਸ਼ੀ ਘਰ ਵਿੱਚ ਆਈ ਤੇ ਗੁਰੂ ਗਰੀਬ ਨਵਾਜ ਮਹਾਰਾਜ ਦੀ ਕਿਰਪਾ ਹੋਈ। ਮੈਂ ਐਤਵਾਰ ਉੱਥੇ ਘਰੇ ਬਹਿ ਕੇ ਚੁਪਹਿਰਾ ਕੱਟਿਆ ਤੇ ਉਸ ਤੋਂ ਅਗਲੇ ਦਿਨ ਜਿੱਦਾਂ ਜਿੱਥੇ ਅਸੀਂ ਰਹਿੰਦੇ ਹਾਂ ਉੱਥੋਂ ਤਿੰਨ ਕੁ ਘਰ ਛੱਡ ਕੇ ਇੱਕ ਪੰਜਾਬੀ ਫੈਮਿਲੀ ਨਵੀਂ ਆਈ ਸੀ, ਕੋਈ ਜ਼ਿਆਦਾ ਪਹਿਲਾਂ ਹੋਰ ਕਿਤੇ ਸ਼ਹਿਰ 'ਚ ਰਹਿੰਦੇ ਸੀ, ਕੰਮਕਾਰ ਉਹਨਾਂ ਦਾ ਸੈੱਟ ਸੀ ਬਹੁਤ, ਬੜੀ ਮਹਾਰਾਜ ਦੀ ਕਿਰਪਾ ਸੀ। ਤੇ ਉਹ ਆਪਸ ਵਿੱਚ ਅਸੀਂ ਸਹੇਲੀਆਂ ਬਣ ਗਈਆਂ। ਤੇ ਉਹ ਭੈਣ ਨੇ ਕਿਹਾ ਵੀ ਮੇਰਾ ਇੱਦਾਂ ਭਤੀਜਾ ਇੱਕ, ਤੇ ਪਰ ਉਹ ਅਜੇ ਨਵਾਂ ਨਵਾਂ ਹੀ ਇੱਧਰ ਆਇਆ ਹੋਇਆ, ਆਸਟ੍ਰੇਲੀਆ ਸੀ ਉਹ, ਤੇ ਜੇ ਆਪਾਂ ਉਹਦੇ ਨਾਲ ਤੇਰੀ ਧੀ ਦਾ ਰਿਸ਼ਤਾ ਕਰ ਦਈਏ। ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਨੇ ਫੋਟੋ ਭੇਜੀ, ਮੈਂ ਆਪਣੀ ਧੀ ਨੂੰ ਵਿਖਾਈ, ਉਹ ਮੰਨ ਗਈ। ਜਿਹੜੀ ਮੰਨਦੀ ਨਹੀਂ ਸੀ ਉਹ ਮੰਨ ਗਈ ਵੀ ਹਾਂ ਠੀਕ ਹੈ, ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੁਝ ਮਾਤਾ ਕਹਿੰਦੀ ਚੜ੍ਹਦੀ ਕਲਾ ਵਿੱਚ ਹੋ ਗਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਐਡੀ ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤੀ। ਮਾਤਾ ਕਹਿੰਦੀ ਮੈਂ ਉਦੋਂ ਤੋਂ ਚੁਪਹਿਰੇ ਨਹੀਂ ਛੱਡੇ। ਹੁਣ ਮੇਰੀ ਧੀ ਦਾ ਵੀ ਰਿਸ਼ਤਾ ਹੋ ਗਿਆ ਸੀ ਤੇ ਗਾਂਹ ਵਿਆਹ ਵੀ ਹੋਣਾ ਉਹਨਾਂ ਦਾ ਰੱਖ ਦਿੱਤਾ। ਤੇ ਮੇਰੇ ਜਿਹੜੀ ਪ੍ਰੈ- ਜਿਹੜੀ ਮੇਰੀ ਨੂੰਹ ਸੀ, ਜਿਹਦੇ ਕੋਈ ਵੀ ਔਲਾਦ ਨਹੀਂ ਸੀ, ਮਹਾਰਾਜ ਦੀ ਕਿਰਪਾ ਨਾਲ ਉਹ ਵੀ ਪ੍ਰੈਗਨੈਂਟ ਹੋ ਗਈ। ਬਾਬਾ ਦੀਪ ਸਿੰਘ ਸਾਹਿਬ ਕਲਾ ਕਰ ਕਲਾ ਵਰਤਾਉਣ, ਉਹਨਾਂ ਦੇ ਖਾਲਸਾ ਜੀ ਅਜੇ ਬੱਚਾ ਹੋਣਾ ਤੇ ਥੋੜ੍ਹੇ ਸਮੇਂ ਦੀ ਗੱਲ ਹੈ, ਕੋਈ ਜ਼ਿਆਦਾ ਪੁਰਾਣੀ ਨਹੀਂ। ਤੇ ਐਵੇਂ ਮਹਾਰਾਜ ਨੇ ਕਿਰਪਾ ਕੀਤੀ। ਹੁਣ ਮਾਤਾ ਕਹਿੰਦੀ ਮੈਂ ਚੁਪਹਿਰੇ ਇਸ ਕਰਕੇ ਕੱਟਦੀ ਹਾਂ ਕਿ ਮਹਾਰਾਜ ਜੋ ਵੀ ਕੁਝ ਆ ਸਹੀ ਸਲਾਮਤ ਹੋਵੇ, ਤੇ ਇੱਕ ਜਿਹੜੀ ਸਭ ਤੋਂ ਛੋਟੀ ਮੇਰੀ ਧੀ ਆ ਉਹਦਾ ਵੀ ਰਿਸ਼ਤਾ ਬਾਬਾ ਦੀਪ ਸਿੰਘ ਸਾਹਿਬ ਆਪ ਹੀ ਲੱਭ ਕੇ ਦੇਣ, ਆਪ ਹੀ ਆਵਾਜ਼ ਮਾਰਨ। ਇਹ ਮਾਤਾ ਕਹਿੰਦੀ ਮੈਨੂੰ ਇੰਨਾ ਭਰੋਸਾ ਫਿਰ ਸ਼ਹੀਦਾਂ ਤੇ ਬਣਿਆ, ਮੈਂ ਇੰਨੇ ਚਿਰ ਦੇ ਤਰਲੇ ਮਿੰਨਤਾਂ, ਕਿਸੇ ਨੇ ਕੁਝ ਕਹਿ ਤਾ, ਇੱਥੇ ਕਈਆਂ ਵਾਰੀ ਪੁੱਛਣਾ ਕੀ ਕਰੀਏ, ਉਹਨਾਂ ਕਹਿਣਾ ਪਾਠ ਕਰਾਓ, ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਓ, ਇੱਦਾਂ ਕਰੋ ਉੱਦਾਂ ਕਰੋ। ਕਈਆਂ ਕੋਲੋਂ ਕਹਿੰਦੀ ਮੈਂ ਜਾਪ ਕਰਾਏ, ਕਿਸੇ ਕੋਲੋਂ ਕਿਸੇ ਤਰ੍ਹਾਂ, ਕਿਸੇ ਕੋਲੋਂ ਕਿਸੇ ਤਰ੍ਹਾਂ, ਸੁਖਮਨੀ ਸਾਹਿਬ ਦੇ ਬੜੇ ਪਾਠ ਕਰਾਏ, ਪਰ ਕੋਈ ਹੱਲ ਨਹੀਂ ਸੀ ਲੱਭਿਆ। ਤੇ ਫਿਰ ਮਾਤਾ ਕਹਿੰਦੀ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਕਲਾ ਵਰਤਾਉਣਾ ਕੀਤੀ ਕਿ ਮੈਂ ਜੇ ਉੱਥੋਂ ਵਾਪਸ ਆਈ ਹਾਂ ਤੇ ਮੈਨੂੰ ਪਹਿਲੀ ਖੁਸ਼ਖਬਰੀ ਇਹ ਮਿਲੀ। ਉਸ ਤੋਂ ਬਾਅਦ ਮੇਰੀ ਧੀ ਦਾ ਵੀ ਰਿਸ਼ਤਾ ਥੋੜ੍ਹੇ ਚਿਰ ਬਾਅਦ ਕੁਝ ਹਫ਼ਤਿਆਂ ਵਿੱਚ ਹੀ ਹੋ ਗਿਆ। ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰਾਂ ਨੇ ਦਇਆ ਕੀਤੀ। ਕਹਿੰਦੀ ਇਹ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੀ ਹੋਈ ਹੈ ਮੇਰੇ ਤੇ, ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਏਡੀ ਕੁ ਖਾਲਸਾ ਜੀ ਹੱਡ ਬੀਤੀ ਸੀ, ਮਹਾਰਾਜ ਦੀ ਰਹਿਮਤ ਹੋਈ। ਤੇ ਖਾਲਸਾ ਜੀ ਹੁਣ ਮਾਤਾ ਕਹਿੰਦੀ ਜਦੋਂ ਮੇਰੇ ਘਰ ਪੋਤਰੀ ਜਾਂ ਪੋਤਰਾ ਹੋਵੇਗਾ ਤੇ ਫਿਰ ਮੈਂ ਦੋ ਕੁਇੰਟਲ ਜਿਹੜੇ ਚਣੇ ਉੱਥੇ ਅਰਦਾਸ ਹੋਈ ਸੀ ਉਹ ਵੀ ਕਰਾਉਂਗੀ। ਜਦੋਂ ਮੇਰੀ ਧੀ ਦਾ ਵਿਆਹ ਵੀ ਹੋ ਜਾਏਗਾ, ਰਿਸ਼ਤਾ ਪੱਕਾ ਹੋ ਗਿਆ, ਹੁਣ ਉਹ ਮੁੰਡੇ ਨੇ ਇੱਥੇ ਆਉਣਾ, ਫਿਰ ਅਸੀਂ ਵਿਆਹ ਕਰਨਾ। ਤੇ ਐਵੇਂ ਮਾਤਾ ਨੇ ਖਾਲਸਾ ਜੀ ਹੱਡ ਬੀਤੀ ਸੁਣਾਉਣਾ ਕੀਤੀ। ਗੁਰੂ ਗਰੀਬ ਨਵਾਜ ਮਹਾਰਾਜ ਸੁਣਦੇ ਆ ਭਾਈ, ਜਿਹੜੇ ਸ਼ਰਧਾ ਭਾਵਨਾ ਨਾਲ ਸਤਿਗੁਰੂ ਦੇ ਚਰਨੀ ਜੁੜਦੇ ਆ ਉਹਨਾਂ ਦੀ ਸੁਣਦੇ ਹਨ। ਸੋ ਖਾਲਸਾ ਜੀ ਇਹ ਹੱਡ ਬੀਤੀ ਸੀ। ਮਹਾਰਾਜ ਦੀ ਕਿਰਪਾ ਸਦਕਾ ਅੱਜ ਦਾਸ ਜਿਹੜੀ ਆਪਾਂ ਗਰੀਬ ਬੱਚੀ ਦਾ ਵਿਆਹ ਕਰਨਾ ਸੀ ਉਹ ਆਨੰਦ ਕਾਰਜ ਹੋ ਗਿਆ। ਮੈਂ ਮਹਾਰਾਜ ਦੀ ਕਿਰਪਾ ਨਾਲ ਵੀਡੀਓ ਬਣਾਈਆਂ ਸੀ, ਜ਼ਰੂਰ ਪਾਵਾਂਗਾ, ਕੱਲ੍ਹ ਨੂੰ ਪਾਵਾਂਗਾ, ਅੱਜ ਐਡਿਟ ਕਰਕੇ ਰੱਖਾਂਗਾ ਤੇ ਕੱਲ੍ਹ ਨੂੰ ਉਹ ਵਾਲੀਆਂ ਵੀਡੀਓ ਜਿਹੜੀਆਂ ਆਪ ਸੰਗਤਾਂ ਦਰਸ਼ਨ ਕਰ ਸਕੋ ਵੀ ਕਿਵੇਂ ਉਹ ਵਿਆਹ ਹੋਇਆ, ਕਿਉਂਕਿ ਮਹਾਰਾਜ ਦੀ ਕਲਾ ਨਾਲ ਹੀ, ਮਹਾਰਾਜ ਦੀ ਕਿਰਪਾ ਨਾਲ ਹੀ ਇਹ ਸਭ ਕੁਝ ਹੁੰਦਾ। ਮਹਾਰਾਜ ਤੋਂ ਬਿਨਾਂ ਕੁਛ ਨਹੀਂ ਹੁੰਦਾ। ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਦਿਲੋਂ ਧੰਨਵਾਦ ਹੈ। ਮਹਾਰਾਜ ਜੀ ਸਾਰਿਆਂ ਨੂੰ ਸੁੱਖ ਦੇਣ ਵਾਲੇ ਆ, ਕਿਰਪਾ ਕਰਨ ਵਾਲੇ ਆ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ। ਸਤਿਗੁਰਾਂ ਤੋਂ ਬਿਨਾਂ ਖਾਲਸਾ ਜੀ ਕੋਈ ਕਿਸੇ ਦਾ ਰਾਖਾ ਨਹੀਂ। ਇਸ ਕਰਕੇ ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ, ਨਾਮ ਧਿਆਇਆ ਕਰੀਏ, ਵਾਹਿਗੁਰੂ ਵਾਹਿਗੁਰੂ ਕਰਦੇ ਰਿਹਾ ਕਰੀਏ, ਅੰਮ੍ਰਿਤ ਵੇਲੇ ਜਾਗੀਏ, ਗੁਰੂ ਕੀ ਬਾਣੀ ਦਾ ਬਚਨ ਕਮਾਈਏ, ਫਿਰ ਖਾਲਸਾ ਜੀ ਸਾਡਾ ਕੁਝ ਭਲਾ ਹੋਵੇਗਾ, ਸਾਨੂੰ ਸੁੱਖ ਪ੍ਰਾਪਤ ਹੋਣਗੇ। ਕਿਉਂਕਿ ਬਿਨਾਂ ਬਾਣੀ ਤੋਂ, ਬਿਨਾਂ ਗੁਰੂ ਤੋਂ ਕੋਈ ਸੁੱਖ ਨਹੀਂ ਖਾਲਸਾ ਜੀ ਦੇ ਸਕਦਾ। ਮਾਇਆ ਬੰਦੇ ਨੂੰ ਸੁਖੀ ਨਹੀਂ ਕਰ ਸਕਦੀ। ਹਾਂ, ਚੰਦ ਪਲਾਂ ਦਾ ਖਾਲਸਾ ਜੀ ਕੋਈ ਖੁਸ਼ੀ ਦੇ ਪਲ ਦੇ ਸਕਦੀ ਹੈ, ਪਰ ਸਦੀਵੀ ਸੁੱਖ ਨਹੀਂ ਦੇ ਸਕਦੀ। ਜਨਮ ਜੰਮਣ ਤੇ ਮਰਨ ਤੋਂ ਮੁਕਤ ਨਹੀਂ ਕਰ ਸਕਦੀ ਮਾਇਆ। ਸੰਸਾਰ ਦੀ ਕੋਈ ਵੀ ਖੁਸ਼ੀ ਖਾਲਸਾ ਜੀ ਬੰਦੇ ਨੂੰ ਬਹੁਤਾ ਚਿਰ ਖੁਸ਼ ਨਹੀਂ ਰੱਖ ਸਕਦੀ, ਪਰ ਗੁਰੂ ਕਾ ਇੱਕ ਐਸਾ ਨਾਮ ਹੈ ਜੋ ਦੁੱਖਾਂ ਵਿੱਚ ਵੀ ਬੰਦੇ ਨੂੰ ਖੁਸ਼ ਰੱਖਦਾ। ਸੋ ਇਸ ਕਰਕੇ ਨਾਮ ਜਪਿਆ ਕਰੀਏ, ਨਾਮ ਧਿਆਇਆ ਕਰੀਏ, ਗੁਰੂ ਕੀ ਬਾਣੀ ਦਾ ਓਟ ਆਸਰਾ ਲਈਏ ਖਾਲਸਾ ਜੀ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਵੀ ਕਾਜ ਸਵਾਰਨਗੇ। ਸੋ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।